ਕੈਨੇਡਾ ਪੱਕੇ ਹੋਣ ਲਈ ਪੰਜਾਬੀ ਨੌਜਵਾਨ ਲਾ ਰਹੇ ਨੇ ਨਵਾਂ ਜੁਗਾੜ, ਇਹ ਮੀਡੀਆ ਜਾਣਕਾਰਾਂ ਤੋਂ ਆਈ ਖਬਰ ਸਾਹਮਣੇ। ਜੀ ਹਾਂ, ਕੈਨੇਡਾ ਵਿੱਚ ਵੱਡੀ ਗਿਣਤੀ 'ਚ ਪੰਜਾਬੀ ਨੌਜਵਾਨਾਂ ਵੱਲੋਂ ਉੱਥੋਂ ਦੇ ਖਾਲਿਸਤਾਨੀ ਸਮਰਥਕ ਪ੍ਰਦਰਸ਼ਕਾਂ ਵਿੱਚ ਹਿੱਸਾ ਲਿਆ ਜਾ ਰਿਹਾ ਹੈਗਾ ਹੈ ਤੇ ਇਹ ਤਾਂ ਜੋ ਕੈਨੇਡਾ ਵਿੱਚ ਆਪਣੇ ਸ਼ਰਨਾਰਥੀਆਂ ਦਾਅਵੇ ਨੂੰ ਪੱਕਾ ਕੀਤਾ ਜਾ ਸਕੇ। ਹੋਰ ਬਹੁਤ ਸਾਰੇ ਨੌਜਵਾਨ ਇਹਨਾਂ ਰੈਲੀਆਂ 'ਚ ਆਪਣੀ ਹਾਜ਼ਰੀ ਦਰਜ ਕਰਵਾਉਣ ਲਈ ਸੈਲਫੀਆਂ ਲੈਂਦੇ ਹਨ, ਜਿਨ੍ਹਾਂ ਨੂੰ ਸਬੂਤ ਦੇ ਤੌਰ ਤੇ ਵਰਤ ਸਕਣ। ਖਾਸ ਗੱਲ ਇਹ ਹੈ ਕਿ ਇਹ ਸਲਾਹ ਨੌਜਵਾਨਾਂ ਨੂੰ ਕੁਝ ਸਥਾਨਕ ਇਮੀਗ੍ਰੇਸ਼ਨ ਫਰਮਾਂ ਵੱਲੋਂ ਦਿੱਤੀ ਜਾ ਰਹੀ ਹੈ। ਦੇਖੋ ਸਾਡੀ ਇਹ ਖਾਸ ਰਿਪੋਰਟ, ਤੁਹਾਨੂੰ ਦਵਾਂਗੇ ਪੂਰੀ ਜਾਣਕਾਰੀ। ਜਦੋਂ ਤੋਂ ਕੈਨੇਡਾ ਦੀ ਜਸਟਿਨ ਟਰੂਡੋ ਸਰਕਾਰ ਨੇ ਇਮੀਗ੍ਰੇਸ਼ਨ ਨਿਯਮਾਂ ਵਿੱਚ ਸਖਤੀ ਕੀਤੀ ਹੈ, ਉਦੋਂ ਤੋਂ ਕੈਨੇਡਾ ਵਿੱਚ ਪੱਕਾ ਨਿਵਾਸ ਕਰਨ ਦੇ ਚਾਹਵਾਨ ਲੋਕਾਂ ਲਈ ਹੜਕੰਪ ਮਚ ਗਿਆ ਹੈਗਾ ਆ। ਨੌਜਵਾਨ ਕੈਨੇਡਾ ਸਰਕਾਰ ਦੀ ਇਸ ਸਖਤੀ ਕਾਰਨ ਆਪਣੇ ਸੁਪਨਿਆਂ ਤੇ ਪਾਣੀ ਫਿਰਦਾ ਦਿਖਾਈ ਦੇ ਰਿਹਾ ਹੈਗਾ ਉਹਨਾਂ ਨੂੰ। ਅਜਿਹੇ ਵਿੱਚ ਕੈਨੇਡਾ ਗਏ ਬਹੁਤ ਸਾਰੇ ਨੌਜਵਾਨਾਂ ਵੱਲੋਂ ਖਾਲਿਸਤਾਨ ਦਾ ਸਹਾਰਾ ਲਿਆ ਜਾ ਰਿਹਾ ਹੈਗਾ, ਯਾਨੀ ਕਿ ਬਹੁਤ ਸਾਰੇ ਨੌਜਵਾਨ ਖਾਲਿਸਤਾਨੀ ਸਮਰਥਕ ਪ੍ਰਦਰਸ਼ਨਾਂ ਵਿੱਚ ਹਿੱਸਾ ਲੈ ਰਹੇ ਹਨ ਅਤੇ ਉੱਥੇ ਆਪਣੀ ਹਾਜ਼ਰੀ ਦਿਖਾਉਣ ਲਈ ਸੈਲਫੀਆਂ ਖਿੱਚ ਕੇ ਆਪਣਾ ਪੱਕਾ ਸਬੂਤ ਦੇ ਦਾਅਵੇਦਾਰੀ ਵਜੋਂ ਉਹ ਉਹਨਾਂ ਫੋਟੋਆਂ ਨੂੰ ਵਰਤ ਰਹੇ ਹਨ। ਇੱਥੇ ਇਹ ਬਸ ਗੱਲ ਨਹੀਂ ਹੈਗੀ, ਅੱਧਾ ਦਰਜਨ ਦੇ ਕਰੀਬ ਇਮੀਗ੍ਰੇਸ਼ਨ ਫਰਮਾਂ ਵੱਲੋਂ ਸਥਾਈ ਨਿਵਾਸ ਦੀ ਚਾਹਨਾ ਰੱਖਣ ਵਾਲੇ ਨੌਜਵਾਨਾਂ ਨੂੰ ਸ਼ਰਨ ਦੀ ਅਪੀਲ ਦਾਖਲ ਕਰਨ ਲਈ ਖਾਲਿਸਤਾਨ ਕਾਰਡ ਖੇਡਣ ਦੀ ਸਲਾਹਾਂ ਦਿੱਤੀਆਂ ਜਾ ਰਹੀਆਂ ਹੈਗੀਆਂ। ਇਹ ਖੁਲਾਸਾ ਭਾਰਤੀ ਅਧਿਕਾਰੀਆਂ ਵੱਲੋਂ ਕੀਤਾ ਗਿਆ ਗਿਆ। ਇਹਨਾਂ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਨੌਜਵਾਨ ਖੁਦ ਨੂੰ ਖਾਲਿਸਤਾਨ ਨਾਲ ਜੋੜ ਕੇ ਭਾਰਤ ਵਿੱਚ ਸ਼ੋਸ਼ਣ ਦੀ ਗੱਲ ਕਹਿ ਕੇ ਕੈਨੇਡਾ ਵਿੱਚ ਸ਼ਰਨ ਮੰਗਦੇ ਹਨ। ਇੱਕ ਰਿਪੋਰਟ ਮੁਤਾਬਕ ਖਾਲਿਸਤਾਨੀ ਸਮਰਥਕ ਰੈਲੀਆਂ ਵਿੱਚ ਕਈ ਨੌਜਵਾਨ ਤਸਵੀਰਾਂ ਲੈਂਦੇ ਦੇਖੇ ਗਏ, ਜਿਨ੍ਹਾਂ ਵਿੱਚ ਜ਼ਿਆਦਾਤਰ ਸ਼ਰਨ ਦੇ ਅਪੀਲ ਕਰਨ ਵਾਲੇ ਸੀ। ਇਸ ਸਾਲ ਕੈਨੇਡਾ ਵਿੱਚ ਇਸ ਤਰ੍ਹਾਂ ਦੇ ਕਈ ਪ੍ਰਦਰਸ਼ਨ ਹੋਏ ਹਨ। ਹਾਲ ਹੀ ਵਿੱਚ ਟਰੂਡੋ ਟੋਰਾਂਟੋ ਅਤੇ ਵੈਂਕੂਵਰ ਵਿੱਚ ਝਾਕੀਆਂ ਕੱਢ ਕੇ ਦਿਲਾਵਰ ਸਿੰਘ ਦੀ ਸ਼ਾਨ ਵਿੱਚ ਕਸੀਦੇ ਪੜ੍ਹੇ ਸੀ, ਜਿਸ ਦੇ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦਾ ਕਤਲ ਕੀਤਾ ਸੀ। ਹਾਲਾਂਕਿ ਇਸ ਗੱਲ ਦਾ ਕੋਈ ਪੁਖਤਾ ਸਬੂਤ ਨਹੀਂ ਹੈ ਕਿ ਰੈਲੀ ਦੇ ਪ੍ਰਬੰਧਕਾਂ ਨੇ ਅਜਿਹੇ ਲੋਕਾਂ ਨੂੰ ਰੈਲੀ ਵਿੱਚ ਬੁਲਾਇਆ ਸੀ ਜੋ ਸਥਾਈ ਨਿਵਾਸ ਲਈ ਤਸਵੀਰਾਂ ਲੈਣਾ ਚਾਹੁੰਦੇ ਸੀ ਕਿ ਜਾਂ ਫਿਰ ਨਹੀਂ, ਲੇਕਿਨ ਜਾਣਕਾਰਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਹਨ।